Punjab ਵਸਦੇ ਸਾਰੇ ਮਸੀਹ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤੋ ਜੋ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਪਿਛਲੇ ਕੁਝ ਸਮੇਂ ਦੇ ਦੌਰਾਨ Punjab ਦੇ ਵਿੱਚ ਕੁਝ ਸ਼ਰਾਰਤੀ ਲੋਕ ਜਿਹੜੇ ਆ, ਉਹ ਮਸੀਹ ਭਾਈਚਾਰੇ ਦੇ ਖਿਲਾਫ ਇੱਕ ਮਾਹੌਲ ਪੈਦਾ ਕਰ ਰਹੇ ਆ, ਜਿਹਦੀ ਸੋਚੀ ਸਮਝੀ ਸਾਜ਼ਿਸ਼ ਆ। ਔਰ ਇਹ ਲੋਕ ਇਹ ਤਾਂ ਸ਼ੁਰੂ ਕੀਤਾ ਇਹਨਾਂ ਨੇ ਕ੍ਰਿਸਮਸ ਦਾ ਮਹੀਨਾ ਜਿਹੜਾ ਉਹ ਇਹਨਾਂ ਦਾ ਟਾਰਗੇਟ ਆ ਕਿ ਇਹਨਾਂ ਨੂੰ ਉਲਝਾ ਦਿੱਤਾ ਜਾਵੇ, ਇਹਨਾਂ ਨੂੰ ਇਹੋ ਜਿਹਾ ਇਹਨਾਂ ਦਾ ਦਿਮਾਗ ਹੋਰ ਬੰਨੇ ਬੰਨੇ ਲਾ ਦਈਏ ਕਿ ਇਹ ਜਿਹੜਾ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਹਾੜਾ ਵਾ, ਉਹਨੂੰ ਜਦੋਂ ਇਹ ਮਨਾਉਣ ਦੇ ਲਈ ਇਹ ਜਾ ਰਹੇ ਨੇ ਤੇ ਉਹਦੇ 'ਚ ਇਹ ਗੜਬੜ ਪੈਦਾ ਪੈਦਾ ਕਰਨਾ ਚਾਹੁੰਦੇ ਆ। ਤੋ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਪਿਛਲੇ ਸਮੇਂ ਦੇ ਦੌਰਾਨ ਹੋਈਆਂ, ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਕਿ ਵੱਖ-ਵੱਖ ਪ੍ਰੈਸ ਕਾਨਫਰੰਸ ਕੀਤੀਆਂ, ਸਾਡੇ ਲੋਕ ਵੀ ਸਾਡੇ ਲੋਕਾਂ ਨੇ ਵੀ ਬਹੁਤ ਰੋਸ ਜਿਹੜਾ ਉਹ ਜ਼ਾਹਿਰ ਕੀਤਾ। ਤੋ ਉਹਦੇ ਦੌਰਾਨ ਕੁਛ ਐਫ ਆਈ ਆਰ ਦਰਜ ਕਰਵਾਈਆਂ ਗਈਆਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਔਰ ਮਸੀਹ ਭਾਈਚਾਰੇ ਵੱਲੋਂ। ਤੋ ਪਰਸੋਂ ਜਦੋਂ ਇਹ ਜਿਹੜਾ Tejasvi minhas ਜਿਹੜਾ ਫੜਿਆ ਗਿਆ ਪੁਲਿਸ ਵੱਲੋਂ ਔਰ ਉਹਨੂੰ ਸ਼ਾਮੀ ਬੇਲ ਮਿਲੀ, ਮੈਂ ਉੱਤੇ ਥੋੜ੍ਹਾ ਜਿਹਾ ਤੁਹਾਨੂੰ ਦੱਸਣਾ ਚਾਹਾਂਗਾ ਕਿ ਲੋਕ ਸੋਚਦੇ ਆ, ਸਾਡੇ ਕੁਛ ਭਰਾ ਲਾਈਵ ਵੀ ਹੋਏ ਸੀਗੇ, ਮੈਂ ਉਹਨਾਂ ਦੀ ਗੱਲ ਦਾ ਹੀ ਜਵਾਬ ਦਿਆਂਗਾ ਔਰ ਨਾਲ ਦੀ ਨਾਲ ਤੁਹਾਨੂੰ ਮੈਂ ਇੱਕ ਹੋਰ ਗੁੱਡ news ਵੀ ਦਿਆਂਗਾ ਕਿ Tejasvi minhas ਦੀ ਜ਼ਮਾਨਤ ਤਾਂ ਹੋਈ, ਉਹਦੇ 'ਚ ਜਿਹੜੀਆਂ ਧਾਰਾਵਾਂ ਨੇ ਉਹ 'ਚ ਵਾਧਾ ਕੀਤਾ ਗਿਆ ਸੀਗਾ। ਉਹ ਜਿਹੜੀ ਐਫ ਆਈ ਆਰ ਦਰਜ ਸੀਗੀ ਉਹਦੇ 'ਚ ਨਹੀਂ ਮੈਂਸ਼ਨ, ਲੇਕਿਨ ਵਾਧਾ ਜੁਰਮ ਜਿਹੜਾ ਸੀ ਉਹਦੇ 'ਚ ਜਿਹੜੀਆਂ ਧਾਰਾਵਾਂ ਸੀਗੀਆਂ ਧਾਰਮਿਕ ਭਾਵਨਾਵਾਂ ਨੂੰ ਪਹੁੰਚਾਉਣ ਵਾਲੀਆਂ ਜਿਹੜੀ ਧਾਰਾ ਲੱਗਦੀ, ਜਿਹੜੀ ਦੋ ਸੌ ਪਚਾਨਵੇਂ ਜਿਹਨੂੰ ਆਪਾਂ ਕਹਿੰਦੇ ਉਹ ਵੀ ਸੀਗੀ। ਲੇਕਿਨ ਉਹਦੇ 'ਚ ਇੱਕ ਪੇਜ ਸੀ ਕਿ ਉਹ ਬੰਦਾ ਜਿਹੜਾ ਪਹਿਲਾਂ ਇੱਕ ਜਿਹੜਾ ਜ਼ਮਾਨਤ ਪਹਿਲਾਂ ਜਿਹੜਾ ਪਰਚਾ ਹੋਇਆ ਸੀ ਉਹ 'ਚ ਜ਼ਮਾਨਤ ਜਿਹੜੀ ਉਹ ਕਰਾ ਕੇ ਬੈਠਾ ਸੀਗਾ ਤੇ ਉਹਦੀ ਜ਼ਮਾਨਤ ਦੇ ਵਿੱਚ ਜਿਹੜੀ ਹਾਈ ਕੋਰਟ ਨੇ ਇੱਕ ਪ੍ਰੋਵੀਜ਼ਨ ਦਿੱਤੀ ਸੀ ਕਿ ਜਦ ਵੀ ਇਸ ਨੂੰ ਫੜਿਆ ਜਾਵੇ ਤਾਂ ਇਹਨੂੰ ਤਿੰਨ ਦਿਨ ਦਾ ਪਹਿਲਾਂ ਨੋਟਿਸ ਦਿੱਤਾ ਜਾਵੇ। ਤੋ ਜੋ Punjab ਦੇ ਵਿੱਚ ਰੋਸ ਸੀਗਾ ਉਹਦੇ ਮੱਦੇਨਜ਼ਰ ਜਿਹੜਾ ਪੁਲਿਸ ਨੇ ਆਪਣਾ ਕੰਮ ਕੀਤਾ, ਉਹਨੂੰ ਨੋਟਿਸ ਨੋਟਿਸ ਨਹੀਂ ਦਿੱਤਾ ਗਿਆ, ਜਿਹਦੇ ਕਰਕੇ ਬੰਦੇ ਦੀ ਜਿਹੜੀ ਜ਼ਮਾਨਤ ਆ ਉਹ ਹੋ ਗਈ। ਸੋ ਮੈਂ ਆਪਣੇ ਭੈਣ ਭਰਾਵਾਂ ਨੂੰ ਦੱਸਣਾ ਚਾਹਾਂਗਾ ਕਿ ਅਸੀਂ ਪੂਰੇ ਅਵੇਅਰ ਹਾਂ ਹਰ ਕੰਮ ਦੇ ਵਿੱਚ ਕੀ ਹੋ ਰਿਹਾ ਵਾ, ਸਾਨੂੰ ਪੂਰੀ ਹਰ ਤਰ੍ਹਾਂ ਦੀ ਜਾਣਕਾਰੀ ਹੈ ਕੀ ਹੋ ਰਿਹਾ ਔਰ ਬਹੁਤ ਜ਼ਿਆਦਾ ਐਕਟਿਵ ਹਾਂ ਅਸੀਂ। ਔਰ ਜੇ ਅਸੀਂ ਦੋ ਕੁ ਦਿਨਾਂ ਤੋਂ ਚੁੱਪ ਆ ਤਾਂ ਉਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਸ਼ਾਂਤ ਹੋ ਕੇ ਬੈਠੇ ਹਾਂ। ਅੱਜ ਸਾਡੇ ਚੇਅਰਮੈਨ ਸ਼੍ਰੀ ਜਤਿੰਦਰ ਸਿੰਘ ਗੌਰਵ ਜੀ ਅੱਜ ਡੀ ਜੀ ਪੀ ਸਾਹਿਬ ਨੂੰ ਮਿਲੇ ਸੀਗੇ, ਗੌਰਵ ਯਾਦਵ ਜੀ ਨੂੰ ਮਿਲੇ, ਉਸ ਤੋਂ ਬਾਅਦ ਉਹ ਜਿਹੜੇ ਸਪੈਸ਼ਲ ਡੀ ਜੀ ਜਿਹੜੇ ਆ ਆਰ ਪੀ ਸ਼ੁਕਲਾ ਜੀ ਨੂੰ ਵੀ ਮਿਲ ਕੇ ਆਏ। ਤੋ ਉੱਥੇ ਜਿਹੜੇ ਇਹ ਸ਼ਰਾਰਤੀ ਬੰਦੇ ਸੀਗੇ, ਜਿਸ ਤਰ੍ਹਾਂ ਭਗਤ ਸਿੰਘ ਦੁਆਬੀ ਹੋ ਗਿਆ ਜਾਂ bhana sidhu ਜਾਂ ਇਹ ਮਨਹਾਸ ਸੀਗਾ, ਇਹਨਾਂ ਦੇ ਉੱਤੇ ਡਿਸਕਸ਼ਨ ਕਾਫੀ ਲੰਬੀ ਚੌੜੀ ਜਿਹੜੀ ਕਰਕੇ ਆਏ ਆ। ਤੋ ਉੱਥੇ ਜਿਹੜੇ ਫਿਰ ਜੋ ਐਕਸ਼ਨ ਹੋਇਆ ਉਹ ਤੁਹਾਨੂੰ ਸਾਰਿਆਂ ਨੂੰ ਸ਼ਾਇਦ ਖਬਰਾਂ ਮਿਲ ਹੀ ਗਈਆਂ ਹੋਣਗੀਆਂ, ਮੈਂ ਦੱਸਣਾ ਵੀ ਚਾਹਾਂਗਾ ਕਿ ਖਬਰ ਚੱਲ ਹੀ ਰਹੀ ਆ। ਤੋ ਉਹਦੇ ਵਿੱਚ ਜਿਹੜਾ ਵਾ bhana sidhu ਜਿਹੜਾ ਸੀਗਾ ਉਸ ਨੂੰ ਪੁਲਿਸ ਨੇ ਜਿਹੜਾ ਅੱਜ arrest ਕੀਤਾ ਵਾ। ਤੋ ਮੈਂ ਆਪਣੇ ਮਸੀਹ ਭਾਈਚਾਰੇ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਖਬਰ ਆ, ਇਹ ਸਾਡੇ ਲਈ ਬਹੁਤ ਲਾਹੇਵੰਦ ਆ, ਕਿਉਂਕਿ ਮਸੀਹ ਲੋਕ ਜਿਹੜੇ ਨੇ ਉਹ ਬਹੁਤ ਜ਼ਿਆਦਾ ਅੱਜ ਕੱਲ੍ਹ ਰੋਸ ਦੇ ਵਿੱਚ ਨੇ, ਬਹੁਤ ਜ਼ਿਆਦਾ ਗੁੱਸੇ 'ਚ ਨੇ ਔਰ ਮਸੀਹ ਭਾਈਚਾਰਾ ਜਿਹੜਾ ਉਹ ਇਹ ਚੀਜ਼ ਦੀ ਉਡੀਕ 'ਚ ਸੀਗਾ, ਕਿਉਂਕਿ ਸਾਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ bhana sidhu ਜਿਹੜਾ ਵਾ ਉਹਦਾ ਕੀ ਕੀਤਾ, bhana sidhu ਦਾ ਕੀ ਹੋਇਆ। ਬੇਸ਼ੱਕ ਭਾਣੇ ਸਿੱਧੂ ਨੂੰ ਇੱਥੇ ਜਿਹੜਾ ਉਹਨਾਂ ਨੇ arrest ਨਹੀਂ ਕੀਤਾ, ਲੇਕਿਨ ਪੁਲਿਸ ਜਿਹੜੀ ਆ ਉਹਨੂੰ ਬਹੁਤ ਜਲਦੀ ਇੱਥੇ ਵੀ ਰਿਮਾਂਡ 'ਤੇ ਲੈ ਕੇ ਆਏਗੀ। ਔਰ ਜਿਹੜੀਆਂ ਅਸੀਂ ਨਵੇਂ ਜਿਹੜੇ ਐਪਲੀਕੇਸ਼ਨਸ ਦਿੱਤੀਆਂ ਨੇ, ਜਿਹਦੇ ਨਾਲ ਸਾਡੇ ਜਿਹੜੇ ਮਨਾਂ ਨੂੰ ਜਿਹੜੀ ਉਹ ਬੜੀ ਠੇਸ ਪਹੁੰਚੀ ਆ। ਹੋਰ ਬਹੁਤ ਸਾਰੇ Punjab ਦੇ ਵਿੱਚ ਜਿਹੜਾ ਮਸੀਹ ਲੋਕਾਂ ਦੇ ਖਿਲਾਫ ਕੰਮ ਹੋਇਆ ਜਾਂ ਸਾਡੇ ਮਾਨਯੋਗ pastor ਸਾਹਿਬਾਨਾਂ ਦੇ ਖਿਲਾਫ ਕੰਮ ਹੋਇਆ, ਉਹ ਅਸੀਂ ਜਿਹੜਾ ਬਰਦਾਸ਼ਤ ਤੋਂ ਬਾਹਰ ਆ। ਔਰ ਇਹ ਜਿਹੜਾ ਰੋਸ ਆ, ਇਹ ਬਹੁਤ ਵੱਡਾ ਰੋਸ ਸਾਡੇ ਵਿੱਚ ਸੀਗਾ। ਤਾਂ ਪ੍ਰਸ਼ਾਸਨ ਸ਼ਾਸਨ ਜਿਹੜਾ ਆਪਣੇ ਢੰਗ ਨਾਲ ਕੰਮ ਕਰ ਰਿਹਾ, ਲੇਕਿਨ ਮੈਂ ਬਹੁਤ ਧੰਨਵਾਦ ਕਰਦਾ ਆਪਣੇ ਚੇਅਰਮੈਨ ਸਾਹਿਬ ਦਾ, ਜਤਿੰਦਰ ਗੌਰਵ ਜੀ ਦਾ, ਜਿਨ੍ਹਾਂ ਨੇ ਪਰਸਨਲੀ ਬਹੁਤ ਇੰਟਰਸਟ ਲਿਆ, ਉਹ ਬਹੁਤ ਤਗੜੇ ਹੋ ਕੇ ਲੱਗੇ ਹੋਏ ਆ, ਕਿਉਂਕਿ ਸਾਡੀ ਡਿਊਟੀ ਬਣਦੀ ਹੈ, ਚੇਅਰਮੈਨ ਸਾਹਿਬ ਦੀ ਡਿਊਟੀ ਬਣਦੀ ਆ ਕਿ ਉਹ ਜਿਹੜੇ ਘੱਟ ਗਿਣਤੀ ਦੇ ਲੋਕ ਨੇ ਉਹਨਾਂ ਨੂੰ ਰਿਜ਼ਲਟ ਦੇਣ, ਔਰ ਉਹ ਆਪਣੀ ਡਿਊਟੀ ਬਖੂਬੀ ਨਾਲ ਨਿਭਾ ਰਹੇ ਆ, ਚਾਹੇ ਉਹ ਕਿਸੇ ਵੀ ਧਰਮ ਦੇ ਹੋਣ। ਬੇਸ਼ੱਕ ਉਹ ਕਿਸੇ ਚਰਚ ਨਾਲ ਸੰਬੰਧ ਰੱਖਦੇ ਆ, ਬੇਸ਼ੱਕ ਉਹ ਆਪਣੇ ਚਰਚ ਦੇ ਲਈ ਕੰਮ ਕਰਦੇ ਆ, ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਕਰਦੇ ਆ, ਉਹ ਇੱਕ ਚੇਅਰਮੈਨ ਹੋਣ ਦੇ ਨਾਤੇ ਨਾਤੇ ਉਹ ਉਹਨਾਂ ਦੇ ਸਪਿਰਚੁਅਲ ਉਹਨਾਂ ਦੇ ਸਨ ਨੇ, ਔਰ ਜਿਹੜਾ ਕੋਈ ਉਹਨਾਂ ਦੇ ਖਿਲਾਫ ਚੱਲੇਗਾ ਉਹ ਉਹਦੇ ਉੱਤੇ ਕੰਮ ਐਕਸ਼ਨ ਜ਼ਰੂਰ ਲੈਣਗੇ। ਤੋ ਮੈਂ ਦੱਸਣਾ ਚਾਹਾਂਗਾ, ਤੁਸੀਂ ਸਾਰਿਆਂ ਨੇ ਵੇਖ ਲਿਆ ਹੋਣਾ ਵਾ ਭਾਣੇ ਸਿੱਧੂ ਵੱਲੋਂ ਵੀ ਇਹ ਜਿਹੜਾ ਇਹ ਦੇਖੋ, ਇਹ ਪੁਲਿਸ ਜਿਹੜੀ ਆ ਅੱਜ ਦੀ ਆ ਜਿਹੜੀ ਇਹਨੂੰ ਫੜ ਕੇ ਲੈ ਕੇ ਗਈ ਆ। ਸੋ ਇਹ ਲਗਭਗ ਕੋਈ ਮੰਨ ਕੇ ਚੱਲੋ ਕਿ ਢਾਈ ਤਿੰਨ ਵਜੇ ਦਾ ਟਾਈਮ ਸੀਗਾ ਜਦੋਂ ਇਸ ਨੂੰ arrest ਕੀਤਾ ਗਿਆ ਵਾ। ਤੋ ਜਿਹੜੇ ਬਾਕੀ ਦੋਸ਼ੀ ਨੇ ਉਹ ਵੀ ਜਿਹੜੇ ਆ ਬਹੁਤ ਜਲਦੀ ਜਿਹੜੇ ਆ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੋਣਗੇ। ਕੋਈ ਵੀ ਆਪਣੇ ਆਪ ਨੂੰ ਮੈਂ ਜਿੰਨੇ ਵੀ ਜਿਨ੍ਹਾਂ ਨੇ ਮਸੀਹ ਭਾਈਚਾਰੇ ਦੇ ਖਿਲਾਫ ਕੰਮ ਕੀਤਾ, ਜਿਨ੍ਹਾਂ ਨੇ ਇਹ ਸੋਚਿਆ ਕਿ Punjab ਦੇ ਅੰਦਰ ਜਿਹੜੀ ਆ ਭਾਈਚਾਰਕ ਸਾਂਝ ਖਤਮ ਕਰਨੀ ਹੈ, ਉਹ ਉਹਨਾਂ ਨੂੰ ਅਸੀਂ ਰਿਲੈਕਸ ਨਹੀਂ ਹੋਣ ਦਿਆਂਗੇ ਕਿ ਉਹ ਰਿਲੈਕਸ ਹੋ ਕੇ ਆਪਣੇ ਘਰਾਂ 'ਚ ਬੈਠ ਜਾਣ। ਉਹਨਾਂ ਨੂੰ ਵੀ ਪਤਾ ਵਾ ਵੀ ਕੀ ਹੋਣਾ ਵਾ। ਬੇਸ਼ੱਕ ਅੱਜ Punjab ਦੇ ਵਿੱਚ ਇਹ ਲੋਕ ਜਿਹੜੇ ਨੇ ਇਹ ਕਈ ਤਰ੍ਹਾਂ ਦੀਆਂ ਭ੍ਰਮਤੀਆਂ ਫੈਲਾਉਣ ਰਹੇ ਆ, ਬੇਸ਼ੱਕ ਇਹ ਲੋਕਾਂ ਦੇ ਖਿਲਾਫ ਕੰਮ ਕਰ ਰਹੇ ਆ, Punjab ਦੀ ਭਾਈਚਾਰਕ ਸਾਂਝ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਕੁਛ ਜਿਹੜੇ ਇਹੋ ਜਿਹੇ ਜਾਨਵਰ ਨੇ, ਇਹੋ ਜਿਹੇ ਕੀੜੇ ਮਕੌੜੇ ਨੇ ਜਿਹੜੇ ਘੁਣ ਵਾਂਗੂ ਜਿਹੜੀ ਸਮਾਜ ਨੂੰ ਖਾਂਦੇ ਆ। ਪਰ ਨਾਲ ਦੀ ਨਾਲ ਇਹ ਬਹੁਤ ਸਾਰੇ ਦੂਸਰੇ ਧਰਮਾਂ ਦੇ ਲੋਕ ਜਿਹੜੇ ਆ, sikh ਧਰਮ, ਹਿੰਦੂ ਭਾਈਚਾਰਾ, ਮੁਸਲਮਾਨ ਭਾਈਚਾਰਾ, ਬਾਕੀ ਜਿਹੜੇ ਧਰਮ ਨੇ, ਉਹਨਾਂ ਨੇ ਜਿਹੜਾ ਇਹ ਸਾਰਾ ਇਹਨਾਂ ਨੇ ਪ੍ਰਕਰਨ ਚਲਾਇਆ ਉਹਦੇ ਵਿਰੁੱਧ ਸਾਡੇ ਨਾਲ ਬਹੁਤ ਕੰਟੈਕਟ ਕੀਤੇ ਆ। ਸਾਨੂੰ ਉਹਨਾਂ ਨੇ ਆਪਣਾ ਸਾਥ ਸਹਿਯੋਗ ਦੇਣ ਦਾ ਭਰੋਸਾ ਦਿੱਤਾ ਵਾ। ਉਹਦੀ ਵੀ ਤੁਹਾਨੂੰ ਬਹੁਤ ਜਲਦੀ ਇੱਕ ਅੱਛੀ ਅ, ਜਿਹੜੀ ਅ, ਇੱਕ ਪਿਕਚਰ ਤੁਹਾਡੇ ਸਾਰੇ ਸਾਹਮਣੇ ਲੈ ਕੇ ਆਵਾਂਗੇ। ਅਸੀਂ ਬਹੁਤ ਜਲਦੀ ਤੁਹਾਨੂੰ ਇੱਕ ਦੋ ਦਿਨਾਂ 'ਚ ਅੱਛੀ ਗੁੱਡ news ਦਿਆਂਗੇ। ਇਹ ਜਿਹੜਾ Tejasvi minhas ਸੀ, ਮੈਂ ਇਹਦੀ ਇੰਟਰਵਿਊ ਸੁਣ ਰਿਹਾ, ਕਹਿੰਦਾ ਕਿ ਮੇਰੇ ਨਾਲ ਜਿਹੜੇ ਨੌ ਦਸਾਂ ਚੋਂ ਨੌ ਬੰਦੇ ਸਹਿਮਤ ਆ। ਇਹਦੇ ਨਾਲ ਦਸਾਂ ਚੋਂ ਨੌ ਨਹੀਂ, ਇਹਨਾਂ ਚੋਂ ਦਸਾਂ ਚੋਂ ਕੋਈ ਵੀ ਨਹੀਂ ਸਹਿਮਤ, ਕਿਉਂਕਿ ਜਿਸ ਚਾਲ ਦੇ ਵਿੱਚ ਇਹ ਬੰਦਾ ਕੰਮ ਕਰ ਰਿਹਾ ਵਾ, ਉਹ ਜਿਹੜੀ ਚਾਲ ਹੈ ਉਹ ਕਦੀ ਕਾਮਯਾਬ ਨਹੀਂ ਹੋਣ ਦਿੰਦੀ, ਕਿਉਂਕਿ ਜਿਹੜੇ Punjab ਦੇ ਵਿੱਚ ਸੂਝਵਾਨ ਲੋਕ ਨੇ, ਜਿਹੜੇ Punjab ਦੇ ਅੰਦਰ ਬਹੁਤ ਸਿਆਣੇ ਲੋਕ ਨੇ, ਜਿਨ੍ਹਾਂ ਨੇ ਭਾਈਚਾਰਕ ਸਾਂਝ ਨੂੰ ਹਮੇਸ਼ਾ ਕਾਇਮ ਕਰਨ ਲਈ ਆਪਣਾ ਜੀਵਨ ਦੇ ਵਿੱਚ ਬੜਾ ਕੰਮ ਕੀਤਾ ਵਾ, ਉਹ ਜਿਹੜੇ ਸਾਹਿਬੇ ਹੈਸੀਅਤ ਬਹੁਤ ਵਧੀਆ ਲੋਕ ਜਿਹੜੇ ਨੇ, ਉਹਨਾਂ ਨੇ ਇਹਨਾਂ ਦੀ ਜਿਹੜੀ ਇਹ ਕੰਮ ਕਰ ਰਹੇ ਆ, ਇਹਨਾਂ ਦਾ ਉਹਨਾਂ ਨੇ ਅਹ, ਜਿਹੜਾ ਕੰਮ ਹੈ ਇਹਦਾ ਵਿਰੋਧ ਕੀਤਾ ਵਾ। ਔਰ ਇਹ ਵੇਖੋ, ਇਹਨਾਂ ਦੇ ਨਾਲ ਕੋਈ ਵੀ ਨਹੀਂ ਬੰਦੇ ਹੈਗੇ। ਇਹ ਬੰਦੇ ਕਹਿਣ ਵੀ ਸਾਡੇ ਨਾਲ ਬੰਦੇ ਹੈਗੇ, ਇਹਨਾਂ ਨਾਲ ਕੋਈ ਬੰਦਾ ਤੁਰ ਕੇ, ਵਧੀਆ ਬੰਦਿਆਂ ਦੇ ਨਾਲ ਕੋਈ ਤੁਰ ਕੇ ਰਾਜੀ ਨਹੀਂ ਹੈ। ਤੋ ਮੈਂ Punjab ਦੇ ਲੋਕਾਂ ਨੂੰ ਇਹ ਦੱਸਣਾ ਚਾਹਾਂਗਾ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਆਪਣੇ ਵਧੀਆ ਢੰਗ ਨਾਲ ਕੰਮ ਕਰ ਰਹੀ ਆ ਔਰ Punjab ਦੇ ਆਵਾਜ਼ ਜਿਹੜੀ ਆ ਉਸ ਨੂੰ ਅਸੀਂ ਦੱਬਣ ਨਹੀਂ ਦਿਆਂਗੇ ਮਸੀਹ ਲੋਕਾਂ ਦੀ। ਔਰ ਸਾਡੇ ਅਸੀਂ ਚੇਅਰਮੈਨ ਸਾਹਿਬ ਮਿਨੋਰਟੀ ਕਮਿਸ਼ਨ ਨੂੰ ਵੀ ਹਮੇਸ਼ਾ ਅਪੀਲ ਕੀਤੀ ਆ, ਅੱਜ ਵੀ ਉਹਨਾਂ ਨੂੰ ਰਿਕੁਐਸਟ ਕੀਤੀ ਸੀ, ਜਿਸ ਕਰਕੇ ਉਹਨਾਂ ਨੇ ਪਰਸਨਲ ਇੰਟਰਸਟ ਲੈ ਕੇ ਅੱਜ ਬਹੁਤ ਸਾਰੇ ਉੱਚ ਅਧਿਕਾਰੀਆਂ ਦੇ ਨਾਲ ਉਹਨਾਂ ਨੇ ਮੀਟਿੰਗ ਕੀਤੀ ਆ। ਤੋ ਮੈਂ ਮਹਿਸੂਸ ਕਰਦਾ ਕਿ ਉਹਦਾ ਰਿਜ਼ਲਟ ਜਿਹੜਾ ਵਾ ਆਪ ਸਭ ਦੇ ਸਾਹਮਣੇ ਆ। ਮੈਂ ਆਸ ਕਰਦਾ ਕਿ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕਹੀਆਂ ਵਾ, ਉਹ 'ਤੇ ਤੁਸੀਂ ਜ਼ਰੂਰ ਗੌਰ ਕਰੋਗੇ ਔਰ ਗਲੋਬਲ ਦੇ ਨਾਲ ਸਾਡੇ ਨਾਲ ਜ਼ਰੂਰ ਖੜੋਗੇ। ਇਹਨਾਂ ਬੇਨਤੀਆਂ ਦੇ ਨਾਲ ਮੈਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਸਾਰਿਆਂ ਨੂੰ ਜੈ ਮਸੀਹ।